ਔਰ ਸ਼ਹੀਦਾਂ ਦੇ ਇਸ ਮਹਾਨ ਸਥਾਨ ਤੇ ਬਿਰਾਜਮਾਨ ਸਮੂਹ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਸਾਰੇ ਆਪਾਂ ਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਆਪਾਂ ਨੂੰ ਫਤਿਹ ਜਿਹੜੀ ਹੈ, ਔਰ ਸਾਰੇ ਆਪਾਂ ਬੜੀ ਬੁਲੰਦ ਆਵਾਜ਼ ਦੇ ਵਿੱਚ ਨਾਲ ਸਾਂਝੀ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਦਸ਼ਮੇਸ਼ ਪਿਤਾ ਕਲਗੀਧਰ ਸਾਹਿਬ ਕਮਾਲ ਸ੍ਰੀ guru Gobind Singh ਮਹਾਰਾਜ ਜੀ ਦਾ ਹਰ ਸਾਲ ਦੀ ਤਰ੍ਹਾਂ ਪ੍ਰਕਾਸ਼ ਪੁਰਬ ਜਿਹੜਾ ਇਸ ਮਹਾਨ ਸਥਾਨ ਦੇ ਉੱਤੇ ਸਮੂਹ ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਹਰ ਸਾਲ ਆਪਾਂ ਸਾਰੇ ਇੱਥੇ ਮਨਾਉਂਦੇ ਆ ਔਰ ਦੂਰੋਂ ਨੇੜਿਓਂ, ਦੇਸ਼ਾਂ ਦੇ ਵਿੱਚੋਂ, ਵਿਦੇਸ਼ਾਂ ਦੇ ਵਿੱਚੋਂ ਔਰ ਸਮੁੱਚੀਆਂ ਸਿੱਖ ਸੰਗਤਾਂ ਜੋ ਇਸ ਸਥਾਨ ਨਾਲ ਸ਼ਰਧਾ ਰੱਖਣ ਵਾਲੇ ਸਾਰੇ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਇੱਥੇ ਆ ਕੇ ਆਪਾਂ ਸਾਰੇ ਇਹ ਹਾਜ਼ਰੀਆਂ ਗੁਰੂ ਦੇ ਦਰ ਦੇ ਉੱਤੇ ਸਾਰੇ ਲਵਾਉਂਦੇ ਆ। ਮੈਂ ਸਮਝਦਾ ਕਿ ਸੱਚਖੰਡ ਵਾਸੀ ਬਾਬਾ ਰਜਵੰਤ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਮਹਾਨ ਕਿਰਪਾ ਹੋਈ ਹੈ ਇਸ ਸਥਾਨ ਦੇ ਉੱਤੇ, ਜਿਨ੍ਹਾਂ ਨੇ ਸੇਵਾ ਲੰਮਾ ਸਮਾਂ ਸੇਵਾ ਕੀਤੀ ਹੈ, ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਜੀ, ਜਿਨ੍ਹਾਂ ਦੇ ਨਾਲ ਉਹਨਾਂ ਦਾ ਬਹੁਤ ਹੀ ਹਮੇਸ਼ਾ ਪਿਆਰ ਹੈ। ਸੰਤ ਜੀ ਹਮੇਸ਼ਾ ਇੱਥੇ ਹਰ ਸਾਲ ਇੱਥੇ ਆਉਂਦੇ ਸੀ ਉਹ ਇਹ ਸਾਰੇ ਪਰਿਵਾਰ ਨੂੰ ਆਪਣਾ ਇੱਕ ਪਰਿਵਾਰ ਸਮਝਦੇ ਸੀ ਔਰ ਉਸੇ ਤਰ੍ਹਾਂ ਮੇਰਾ ਵੀ ਕੋਈ ਸਿਆਸੀ ਜਾਂ ਉਹ ਰਿਸ਼ਤਾ ਨਹੀਂ, ਮੈਂ ਵੀ ਇੱਕ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਹਰ ਸਾਲ ਇਸ ਮਹਾਨ ਧਰਤੀ ਨੂੰ ਨਤਮਸਤਕ ਹੋਣ ਵਾਸਤੇ, ਇੱਥੇ ਹਾਜ਼ਰੀਆਂ ਲਵਾਉਣ ਵਾਸਤੇ ਹਮੇਸ਼ਾ ਅਸੀਂ ਸਾਰੇ ਪਹੁੰਚਦੇ ਹਾਂ। ਮੈਂ ਦੇਖ ਰਿਹਾ ਬਹੁਤ ਸਾਰੀਆਂ ਮੌਜੂਦ ਹਸਤੀਆਂ ਸਾਡੇ ਇਸ ਇਲਾਕੇ ਦੀਆਂ ਇੱਥੇ ਆਈਆਂ ਨੇ ਔਰ ਵੱਖ-ਵੱਖ ਪਾਰਟੀਆਂ ਵਿੱਚੋਂ ਵੀ ਲੋਕ ਆ ਕੇ ਇੱਥੇ ਹਾਜ਼ਰੀਆਂ ਲਵਾਉਂਦੇ ਨੇ। ਔਰ ਦਸ਼ਮੇਸ਼ ਪਿਤਾ ਸ੍ਰੀ guru Gobind Singh ਮਹਾਰਾਜ ਜੀ ਨੇ ਸੰਸਾਰ ਦੇ ਵਿੱਚੋਂ ਆਏ ਸਨ। ਉਹਨਾਂ ਦਾ ਪ੍ਰਕਾਸ਼ ਜਿਹੜਾ ਸੀ, ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਪਟਨਾ ਸ਼ਹਿਰ ਦੀ ਉਹ ਮਹਾਨ ਧਰਤੀ ਦੇ ਉੱਤੇ ਸ੍ਰੀ guru Gobind Singh ਮਹਾਰਾਜ ਦਾ ਪ੍ਰਕਾਸ਼ ਹੋਇਆ ਔਰ ਇਹਨਾਂ ਪ੍ਰਕਾਸ਼ ਦਿਹਾੜਿਆਂ ਨੂੰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਸਾਰੇ ਸੰਸਾਰ ਦੇ ਵਿੱਚ, ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ, ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਬਿਰਾਜਮਾਨ ਨੇ, ਬੈਠੀਆਂ ਨੇ, ਬਹੁਤ ਸ਼ਰਧਾ ਸਤਿਕਾਰ ਦੇ ਨਾਲ ਮਨਾਉਂਦੀਆਂ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਉਹ ਸਰਬੰਸਦਾਨੀ ਸ੍ਰੀ guru Gobind Singh ਜੀ ਮਹਾਰਾਜ, ਜੇ ਆਪਾਂ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ ਤਾਂ ਬਹੁਤ ਵੱਡਾ ਇੱਕ ਮਹਾਨ ਜੀਵਨ ਹੈ। ਆਪਾਂ ਅੱਜ ਇਹ ਔਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਸਾਰਾ ਪਰਿਵਾਰ ਆਪਣਾ ਜਿਹੜਾ ਸੀ ਸਾਰੀ ਦੇਸ਼ ਕੌਮ ਦੇ ਵਾਸਤੇ, ਸਮੁੱਚੀ ਮਨੁੱਖਤਾ ਦੇ ਵਾਸਤੇ ਔਰ ਜ਼ੁਲਮ ਦੇ ਵਿਰੁੱਧ ਲੜਦਿਆਂ ਹੋਇਆਂ ਔਰ ਸ਼ਹੀਦ ਕਰਵਾਇਆ। ਆ ਪਿਛਲਾ ਪੋਹ ਦਾ ਮਹੀਨਾ ਸਾਰੇ ਜਾਣਦੇ ਆ ਕਿ ਸ਼ਹੀਦਾਂ ਦਾ ਉਹ ਸਾਰਾ ਪੋਹ ਦਾ ਮਹੀਨਾ ਸੀ ਔਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਚਮਕੌਰ ਸਾਹਿਬ ਦੇ ਵਿੱਚ ਹੋਈ, ਜਿਨ੍ਹਾਂ ਨੇ ਸ੍ਰੀ guru Gobind Singh ਮਹਾਰਾਜ ਨੇ ਆਪਣੇ ਹੱਥੀਂ ਗਾਨੇ ਬੰਨ੍ਹ ਕੇ ਮੈਦਾਨੇ ਜੰਗ ਦੇ ਵਿੱਚ ਤੋਰਿਆ ਔਰ ਉਹਨਾਂ ਨੇ ਮੁਗਲਾਂ ਦੇ ਆਹੂ ਲਾਏ। ਇੱਕ ਪਾਸੇ ਦਸ ਲੱਖ ਦੀ ਫੌਜ ਹੈ, ਇੱਕ ਪਾਸੇ ਚਾਲੀ ਸਿੰਘ ਸਨ। ਸਤਿਗੁਰੂ ਮਹਾਰਾਜ ਨੇ ਕਿਹਾ ਕਿ ਸਵਾ ਲੱਖ ਸੇ ਏਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਇਹ ਸਾਰੀਆਂ ਗੱਲਾਂ ਵਰਣਨ ਕੀਤੀਆਂ ਕਿ ਉਹਨਾਂ ਸਿੰਘਾਂ ਨੇ ਆਹੂ ਲਾ ਦਿੱਤੇ। ਔਰ ਮੈਂ ਸਮਝਦਾ ਇੱਥੇ ਹੀ ਬਸ ਨਹੀਂ, ਫੇਰ ਵੀ ਔਰ ਫਕੀਰ ਦੇ ਔਰ ਉਹਨਾਂ ਮਾਛੀਵਾੜੇ ਤੇ ਜੰਗਲਾਂ ਦੇ ਵਿੱਚ ਬੈਠੇ ਗੁਰੂ ਮਹਾਰਾਜ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਸ਼ਬਦ ਗਾ ਰਹੇ ਨੇ। ਸਤਿਗੁਰੂ ਮਹਾਰਾਜ ਕਹਿ ਰਹੇ ਨੇ ਕਿ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਸੀ ਜਿਹੜੇ ਉਹ ਸਰਹੰਦ ਦੇ ਵਿੱਚ ਔਰ ਨੀਹਾਂ ਦੇ ਵਿੱਚ ਲਾ ਕੇ ਸ਼ਹੀਦ ਕੀਤੇ ਨੇ। ਮਾਤਾ ਗੁਜਰੀ ਨੂੰ ਠੰਡੇ ਬੁਰਜ ਵਿੱਚ ਸ਼ਹੀਦ ਕੀਤਾ ਗਿਆ। ਐਡੀ ਵੱਡੀ ਸ਼ਹਾਦਤ ਹੈ ਸੰਸਾਰ ਦੇ ਵਿੱਚ। ਅੱਜ ਤੁਸੀਂ ਸਾਰੇ ਸੰਸਾਰ ਦੇ ਵੱਲ, ਪੂਰੇ ਪੀਰ ਪੈਗੰਬਰਾਂ ਵੱਲ, ਔਰ ਧਿਆਨ ਮਾਰ ਕੇ ਦੇਖ ਲਓ ਕਿ ਐਸਾ ਗੁਰੂ ਹੈ ਕੋਈ ਸੰਸਾਰ ਦੇ ਵਿੱਚ ਜਿਹਨੇ ਸਾਰੇ ਪਰਿਵਾਰ ਲੋਕਾਂ ਵਾਸਤੇ ਵਾਰਿਆ ਹੋਵੇ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਸਮਾਗਮ ਹੋਇਆ, ਇੱਥੇ ਪਹੁੰਚੇ ਧਨੌਲੇ ਬਾਬਾ ਨੱਥਾ ਸਿੰਘ ਦੇ ਸਥਾਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰਦੁਆਰਾ ਸ਼ਹੀਦ ਬਾਬਾ ਨੱਥਾ ਸਿੰਘ ਜੀ ਦੇ ਇਸ ਸਥਾਨ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਸ਼੍ਰੀ guru Gobind Singh ਮਹਾਰਾਜ ਦੇ ਪ੍ਰਕਾਸ਼ ਪੁਰਬ ਹਰ ਸਾਲ ਸਮੁੱਚੀਆਂ ਇਲਾਕੇ ਦੀਆਂ ਸਿੱਖ ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਮਨਾਉਂਦੀਆਂ ਨੇ। ਸੋ ਅੱਜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀਆਂ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਇਹ ਜਿਹੜਾ ਸਮਾਗਮ ਹੈ ਔਰ ਇੱਥੋਂ ਦੇ ਮੁੱਖ ਸੇਵਾਦਾਰ ਸੰਤ babaajeypalnonihal Singh ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰਾ ਇਹ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਅੱਜ ਦੀਆਂ ਇਸ ਸਮਾਗਮ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ, ਕਿਉਂਕਿ ਸ੍ਰੀ guru Gobind Singh ਮਹਾਰਾਜ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਸਾਰਾ ਸਰਬੰਸ ਜਿਹੜਾ ਸਾਰੀ ਸਿੱਖ ਕੌਮ ਲਈ ਵਾਰ ਦਿੱਤਾ ਹੈ ਔਰ ਐਸੀ ਇੱਕ ਵਿਲੱਖਣ ਕੌਮ ਪੈਦਾ ਕੀਤੀ ਹੈ ਔਰ ਜਿਹੜੀ ਸਮੇਂ-ਸਮੇਂ ਦੇ ਵਿੱਚ ਹਮੇਸ਼ਾ ਜ਼ੁਲਮ ਦੇ ਵਿਰੁੱਧ, ਅੱਤਿਆਚਾਰ ਦੇ ਵਿਰੁੱਧ, ਧੱਕਿਆਂ ਦੇ ਵਿਰੁੱਧ ਲੜਦੀ ਆ ਰਹੀ ਹੈ। ਭਾਵੇਂ ਉਹ ਮੁਗਲਾਂ ਦਾ ਸਮਾਂ ਸੀ, ਭਾਵੇਂ ਉਹ ਅੰਗਰੇਜ਼ਾਂ ਦਾ ਸਮਾਂ ਸੀ, ਭਾਵੇਂ ਅੱਜ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਉਹ ਤੋਂ ਬਾਅਦ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਉਦੋਂ ਤੋਂ ਵੀ ਹਮੇਸ਼ਾ ਸਾਡੀ ਸਿੱਖ ਕੌਮ ਹਮੇਸ਼ਾ ਲੜਦੀ ਆ ਰਹੀ ਹੈ। ਕਿਉਂਕਿ ਬੜੇ ਅਫਸੋਸ ਦੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਵੀ ਸਰਕਾਰ ਦੇਸ਼ ਦੇ ਉੱਤੇ ਕਿਸੇ ਨੇ ਵੀ ਰਾਜ ਕੀਤਾ ਔਰ ਉਹਨੇ ਹਮੇਸ਼ਾ ਸਿੱਖਾਂ ਨਾਲ ਅਨਿਆਂ ਕੀਤਾ, ਸਿੱਖਾਂ ਨਾਲ ਧੱਕੇ ਕੀਤੇ ਨੇ। ਅੱਜ ਵੀ ਅਸੀਂ ਦੇਖ ਰਹੇ ਹਾਂ ਕਿ ਸਾਡੇ ਸਾਹਮਣੇ ਔਰ ਬੰਦੀ ਸਿੰਘਾਂ ਦਾ ਮਸਲਾ ਜਿਹੜਾ ਇੱਕ ਬਹੁਤ ਵੱਡਾ ਮਸਲਾ ਹੈ ਸਾਰੀ ਸਿੱਖ ਕੌਮ ਦੇ ਵਾਸਤੇ, ਜਿਨ੍ਹਾਂ ਨੇ ਸਮੁੱਚੇ ਆਪਣੇ ਜਜ਼ਬਾਤਾਂ ਦੇ ਵਿੱਚ ਆ ਕੇ ਔਰ ਬਹੁਤ ਵੱਡੀਆਂ ਕੁਰਬਾਨੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ ਨੇ ਔਰ ਉਹਨਾਂ ਨੂੰ ਮੈਂ ਸਮਝਦਾ ਕਿ ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ ਸਾਲ ਹੋ ਗਏ ਅੱਜ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਗੁਜ਼ਾਰਿਆਂ ਨੂੰ, ਜਿਨ੍ਹਾਂ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਵੀ ਪੂਰੀਆਂ ਹੋ ਗਈਆਂ। ਬਲਵੰਤ ਸਿੰਘ ਰਾਜੋਆਣਾ ਔਰ ਉਹਨੂੰ ਵੀ ਕੌਮ ਨੇ ਸਾਰੀ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਉਹਦੀ ਅਪੀਲ ਕੀਤੀ ਸੀ ਕਿ ਉਹਨੂੰ ਜਿਹੜੀ ਫਾਂਸੀ ਦੀ ਸਜ਼ਾ ਹੈਗੀ ਜਿਹੜੀ ਹੈ ਉਮਰ ਕੈਦ ਵਿੱਚ ਬਦਲੀ ਜਾਵੇ। ਲੇਕਿਨ ਅਫਸੋਸ ਇਹ ਗੱਲ ਹੈ ਕਿ ਜਦੋਂ ਸਾਢੇ ਪੰਜ ਸੌ ਸਾਲਾ ਸਦਾ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਦਾ ਮਹਾਰਾਜ ਪ੍ਰਕਾਸ਼ ਦਿਵਸ ਮਨਾਇਆ ਗਿਆ, ਜਦੋਂ ਮੈਂ ਇਹ ਮੁੱਖ ਸੇਵਾਦਾਰ ਸੀ ਸ਼੍ਰੋਮਣੀ ਕਮੇਟੀ ਦਾ, ਉਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਇਹ ਐਲਾਨ ਕੀਤਾ ਸੀ, ਬਕਾਇਦਾ ਨੋਟੀਫਿਕੇਸ਼ਨ ਵੀ ਹੋਇਆ ਸੀ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ ਔਰ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਹੈ ਇਹਨੂੰ ਸਜ਼ਾ ਦੇ ਵਿੱਚ ਤਬਦੀਲ ਕੀਤਾ ਜਾਊ ਫਾਂਸੀ ਦੀ। ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਇੰਨੇ ਸਾਲ ਦੇ ਬੀਤਣ ਤੋਂ ਬਾਅਦ ਵੀ ਅੱਜ ਤੱਕ ਸਮੇਂ ਦੀ ਸਰਕਾਰ ਨੇ ਸਾਡੇ ਵੱਲੀ ਕੋਈ ਧਿਆਨ ਨਹੀਂ ਦਿੱਤਾ, ਸਗੋਂ ਸਿੱਖਾਂ ਦੇ ਉੱਤੇ ਕਟਾਕਸ਼ ਕੀਤੇ ਜਾ ਰਹੇ ਨੇ। ਪਿੱਛੇ ਹੋਮ ਜਿਹੜਾ ਸਾਡਾ ਦੇਸ਼ ਦਾ ਜਿਹੜਾ ਮੰਤਰੀ ਹੈ, ਉਹਨੇ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਨੇ, ਉਹਦੇ ਨਾਲ ਸਾਰੀ ਸਿੱਖ ਕੌਮ ਨੂੰ ਬਹੁਤ ਅਫਸੋਸ ਹੋਇਆ, ਕਿਉਂਕਿ ਸਿੱਖਾਂ ਦੀ ਸਾਡੀ ਸ੍ਰੀ ਅਕਾਲ ਤਖਤ ਇੱਕ ਸਰਮੌਰ ਸੰਸਥਾ ਹੈ। ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਆਦੇਸ਼ ਆਉਂਦਾ, ਸਾਰੀ ਸਿੱਖ ਸੰਗਤਾਂ ਉਹਨੂੰ ਆਦੇਸ਼ ਨੂੰ ਪ੍ਰਮਾਣ ਕਰਦੀਆਂ ਨੇ। ਅੱਜ ਵੀ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਬਾਰ-ਬਾਰ ਚਿੱਠੀਆਂ ਲਿਖੀਆਂ ਗਈਆਂ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਔਰ ਜਿਹਦੇ ਵਿੱਚ ਸਾਡੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਨੇ, ਬਾਕੀ ਹੋਰ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਨੇ ਵੀ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਹੈ, ਦੇਸ਼ ਦੇ ਜਿਹੜਾ ਸਾਡਾ ਹੋਮ ਮਿਨਿਸਟਰ ਹੈ ਉਹਨੂੰ ਵੀ ਚਿੱਠੀ ਲਿਖੀ, ਸਾਨੂੰ ਘੱਟੋ ਘੱਟ ਗੱਲਬਾਤ ਕੀਤੀ ਜਾਵੇ ਤਾਂ ਕਿ ਉਹਨਾਂ ਦੀ ਰਿਹਾਈ ਹੋਵੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਇਸ ਸਮੇਂ ਦੀ ਸਰਕਾਰ ਅੱਜ ਵੀ ਸੈਂਟਰ ਵਿੱਚ ਰਾਜ ਕਰਨ ਵਾਲੀ ਜਿਹੜੀ ਸਰਕਾਰ ਹੈ, ਉਹਨੇ ਅਜੇ ਤੱਕ ਸਾਨੂੰ ਇੱਕੋ ਚਿੱਠੀ ਦਾ ਜਵਾਬ ਤੱਕ ਨਹੀਂ ਦਿੱਤਾ, ਸਮਾਂ ਤੱਕ ਨਹੀਂ ਦਿੱਤਾ। ਇਹ ਤੋਂ ਵੱਡਾ ਧੱਕਾ ਹੋਰ ਕੀ ਹੋ ਸਕਦਾ ਹੈਗਾ? ਸਭ ਤੋਂ ਵੱਡਾ ਧੱਕਾ ਇਹ ਹੈ ਕਿ ਸਿੱਖਾਂ ਵਾਸਤੇ ਵੱਖਰੇ ਕਾਨੂੰਨ ਨੇ, ਆਮ ਲੋਕਾਂ ਵਾਸਤੇ ਜੇ ਹੋਰ ਵੱਖਰੇ ਕਾਨੂੰਨ ਨੇ।
ਪ੍ਰਧਾਨ ਜੀ,
ਉਹੀ ਮੈਂ ਗੱਲ ਕਰ ਰਿਹਾ ਸੀ, ਦੇਖੋ ਇੱਕ ਪਾਸੇ ਦੇਖੋ ਸੌਦਾ ਸਾਧ ਜਿਹੜਾ ਹੈਗਾ ਉਹਨੂੰ ਪਰੋਲ ਦਿੱਤੀ ਗਈ ਹੈ, ਜਿਹਦੇ ਉੱਤੇ ਬਲਾਤਕਾਰ ਦੇ ਕੇਸ ਨੇ, ਕਤਲਾਂ ਦੇ ਕੇਸ ਨੇ, ਤੇ ਉਹਨੂੰ ਤਾਂ ਅੱਜ ਨੌਵੀਂ ਵਾਰ ਪਰੋਲ ਦਿੱਤੀ, ਪੰਜਾਹ ਦਿਨਾਂ ਦੀ ਹੋਣ ਦਿੱਤੀ, ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ ਔਰ ਸਿੱਖ ਕੌਮ ਦੇ ਵੱਲ ਧਿਆਨ ਦਿੱਤਾ ਜਾ ਰਿਹਾ। ਸਿੱਖ ਕੌਮ ਦੇ ਜਿਹੜੇ ਸਾਡੇ ਬੰਦੀ ਸਿੰਘ ਨੇ, ਉਹਨਾਂ ਨੂੰ ਵਾਰ-ਵਾਰ ਸਾਰੀ ਕੌਮ ਇਨਸਾਫ ਮੰਗ ਰਹੀ ਹੈ, ਸਾਰੀ ਕੌਮ ਇਕੱਠੀ ਹੋ ਕੇ ਕਹਿ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ। ਇੱਕ ਪਾਸੇ ਤਾਂ ਬਲਾਤਕਾਰੀ ਨੂੰ ਤੁਸੀਂ ਵਾਰ-ਵਾਰ ਪਰੋਲ ਦੇ ਰਹੇ ਹੋ, ਦੂਸਰੇ ਪਾਸੇ ਸਾਡੇ ਜਿੰਨਾ ਬਿਲਕੁਲ ਇਨਸਾਫ ਨਹੀਂ ਮਿਲ ਰਿਹਾ, ਜਿਨ੍ਹਾਂ ਦੀਆਂ ਜੇਲ੍ਹਾਂ ਵੀ ਪੂਰੀਆਂ ਹੋ ਗਈਆਂ ਉਸ ਸਮੇਂ ਧੱਕੇ ਹੋ ਰਹੇ ਨੇ ਉਹਨਾਂ ਨਾਲ, ਉਹ ਕੌਮ ਦੀ ਕੋਈ ਗੱਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਇਸ ਕਰਕੇ ਮੈਂ ਇਹੀ ਕਿਹਾ ਹੈਗਾ ਵੀ ਸਿੱਖਾਂ ਵਾਸਤੇ ਅੱਜ ਦੀ ਸਰਕਾਰ ਦੇ ਵਾਸਤੇ ਹੋਰ ਕਾਨੂੰਨ ਨੇ ਔਰ ਦੂਸਰੇ ਆਮ ਲੋਕਾਂ ਵਾਸਤੇ ਕਾਨੂੰਨ ਵੱਖਰੇ ਨੇ। ਕੋਈ ਇਸ ਕਰਕੇ ਸਿੱਖ ਅੱਜ ਆਪਣੇ ਇਨਸਾਫ ਦੀ ਮੰਗ ਕਰ ਰਹੇ ਨੇ। ਸਰਕਾਰ ਨੂੰ ਤੁਰੰਤ ਜਿਹੜਾ ਹੈ ਇਹਦੇ ਵੱਲ ਧਿਆਨ ਦੇ ਕੇ ਸਾਡੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਹੈ, ਸਿੱਖ ਕੌਮ ਦੀਆਂ ਮੰਗਾਂ ਨੂੰ ਪ੍ਰਵਾਨ ਕਰਨਾ ਚਾਹੀਦਾ।
ਬਸਪਾ ਨਾਲ ਗੱਠਜੋੜ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇਲੈਕਸ਼ਨ ਨਾਲ ਇਕੱਲਿਆਂ ਲੜਾਈ ਜਾਊਗੀ ਜਾਂ ਕਿਸੇ ਨਾਲ ਗਠਬੰਧਨ ਹੋਊਗਾ?
ਦੇਖੋ, ਬਸਪਾ ਨਾਲ ਗੱਠਜੋੜ ਚੱਲ ਰਿਹਾ ਸਾਡਾ। ਪਿਛਲੀ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਉਹ ਵੀ ਬਸਪਾ ਦੇ ਨਾਲ ਰਲੀਆਂ ਨੇ ਲੜੀਆਂ ਨੇ, ਅੱਜ ਵੀ ਸਾਡਾ ਬਸਪਾ ਦੇ ਨਾਲ ਸਮਝੌਤਾ ਚੱਲ ਰਿਹਾ।
ਕਹਿੰਦੇ ਅਸੀਂ ਇਕੱਲੇ ਤੇਰਾਂ ਦੀਆਂ ਤੇਰਾਂ ਸੀਟਾਂ ਇਕੱਲੇ ਲੜਾਂਗੇ, ਬਸਪਾ ਵੱਲੋਂ ਬਿਆਨ ਆਇਆ ਮਾਇਆਵਤੀ ਵੱਲੋਂ।
ਨਹੀਂ, ਅਜੇ ਤੱਕ ਕੋਈ ਐਸੀ ਬਾਤ ਨਹੀਂ, ਕਿਉਂਕਿ ਪਿਛਲੇ ਤੁਸੀਂ ਪਿਛਲੇ ਦਿਨਾਂ 'ਚ ਪੜ੍ਹਿਆ ਹੋਣਾ ਜਿਹੜਾ ਉਹਨਾਂ ਦਾ ਪੰਜਾਬ ਦਾ ਪ੍ਰਧਾਨ ਹੈ ਗੜ੍ਹੀ ਸਾਹਿਬ ਜਸਵੀਰ ਸਿੰਘ ਗੜ੍ਹੀ, ਉਹਨੇ ਵੀ ਬਿਆਨ ਦਿੱਤਾ ਵੀ ਸਾਡਾ ਸਾਡਾ ਜਿਹੜਾ ਗੱਠਜੋੜ ਅਜੇ ਵੀ ਕਾਇਮ ਹੈ।
ਬੀਜੇਪੀ ਨਾਲ ਹੋ ਸਕਦਾ ਕੋਈ?
ਦੇਖੋ, ਅਜੇ ਤੱਕ ਕੋਈ ਸੰਭਾਵਨਾ ਨਹੀਂ ਹੈ ਬੀਜੇਪੀ ਦਾ, ਅਜੇ ਤੱਕ ਤਾਂ ਸਾਡਾ ਬਸਪਾ ਨਾਲ ਹੀ ਗੱਠਜੋੜ ਹੈ, ਬਸਪਾ ਨਾਲ ਹੀ ਰਲ ਕੇ। ਅਸੀਂ ਤਾਂ ਚਾਹੁੰਦੇ ਹਾਂ, ਦੇਖੋ ਜਿੱਥੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਔਰ ਅਪੀਲ ਵੀ ਕੀਤੀ ਹੈ ਅਕਾਲ ਤਖਤ ਦੇ ਵਿੱਚ ਜਾ ਕੇ, ਉੱਥੇ ਆਪਣੇ ਮਾਫੀਆਂ ਵੀ ਮੰਗੀਆਂ ਨੇ ਜੇ ਗਲਤੀਆਂ ਜੋ ਪਿੱਛੇ ਹੋਈਆਂ, ਜੋ ਵੀ ਹੋਇਆ, ਔਰ ਗੁਰੂ ਦੇ ਅੱਗੇ ਅਕਾਲ ਤਖਤ ਸਾਹਿਬ ਦੇ ਅੱਗੇ ਜੋ ਮਾਫੀ ਮੰਗੀ ਹੈ। ਅਸੀਂ ਵੀ ਅਪੀਲ ਕਰਦੇ ਹਾਂ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ, ਜਿੰਨੇ ਵੀ ਵੱਖ-ਵੱਖ ਅਕਾਲੀ ਦਲ ਬਣੇ ਨੇ। ਅੱਜ ਮੈਂ ਵੀ ਇਹੀ ਬੇਨਤੀ ਕਰਦਾ ਸਾਰੀ ਕੌਮ ਨੂੰ ਇਕੱਠਾ ਹੋ ਕੇ, ਜੇ ਇਕੱਠੇ ਹੋਵਾਂਗੇ ਤਾਂ ਹੀ ਸਾਡੀ ਸ਼ਕਤੀ 'ਚ ਵਾਧਾ ਹੋਊਗਾ।